ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਅਨੁਭਵਵਾਦ ਬਾਰੇ ਕੁਝ ਗੱਲਾਂ ਕਰਾਂਗੇ, Empiricism, ਯਾਨੀ ਕਿ ਅਨੁਭਵਵਾਦ ਕੀ ਹੈ, ਫਿਲਾਸਫੀ ਦੇ ਵਿੱਚ ਇਹਦਾ ਕੀ, ਜਾਂ ਅਨੁਭਵਵਾਦੀ ਜਿਹੜੇ ਫਿਲਾਸਫਰ ਨੇ ਉਹ ਕੀ ਕਹਿੰਦੇ ਨੇ, ਉਹਨਾਂ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਹੁਣ ਗਿਆਨ ਦੇ ਜਿਵੇਂ ਅਲੱਗ-ਅਲੱਗ ਸਾਧਨ ਆ, ਗਿਆਨ ਦੇ ਸਾਧਨਾਂ ਦੀ ਅਗਰ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਅਨੁਭਵ ਦਾ ਗਿਆਨ ਵੀ ਹੈ। ਤੁਹਾਡਾ ਅਨੁਭਵ ਕਿੰਨਾ? ਗਿਆਨ ਦੇ ਸਾਧਨ ਸੰਬੰਧੀ ਬਣੇ ਸਿਧਾਂਤਾਂ ਵਿੱਚ ਅਨੁਭਵਵਾਦ ਇੱਕ ਹੈ, ਜੋ ਗਿਆਨ ਇੰਦਰੀਆਂ, ਯਾਨੀ ਕਿ ਸਾਡੇ ਜਿਹੜੇ ਸੈਂਸ ਆਰਗਨ ਆ, ਉਹਨਾਂ ਨੂੰ ਹੀ ਸਾਡੇ ਗਿਆਨ ਦਾ ਸਾਧਨ ਮੰਨਦਾ ਹੈ ਕਿ ਜੋ ਤੁਸੀਂ ਦੇਖ ਰਹੇ ਹੋ ਉਹੀ ਤੁਹਾਡੇ ਗਿਆਨ ਦੇ ਸਾਧਨ ਹਨ। ਆਮ ਤੌਰ ਤੇ ਮਨੁੱਖ ਦੀਆਂ ਪੰਜ ਗਿਆਨ ਇੰਦਰੀਆਂ, ਜਿਵੇਂ ਸਾਡੀਆਂ ਅੱਖਾਂ ਨੇ, ਕੰਨ, ਨੱਕ, ਜੀਭ ਤੇ ਚਮੜੀ ਮੰਨੇ ਜਾਂਦੇ ਆ। ਹੁਣ ਅਨੁਭਵਵਾਦੀਆਂ ਅਨੁਸਾਰ ਸਾਡਾ ਸਾਰਾ ਗਿਆਨ ਇਹਨਾਂ ਰਾਹੀਂ ਹੀ ਸਾਡੇ ਅੰਦਰ ਜਾਂਦਾ ਹੈ। ਜੋ ਅਸੀਂ ਸੁਣਦੇ ਹਾਂ, ਅਸੀਂ ਦੇਖਦੇ ਹਾਂ, ਅਸੀਂ ਟੇਸਟ ਕਰਦੇ ਹਾਂ, ਜਾਂ ਚਮੜੀ ਦੇ ਰਾਹੀਂ ਅਸੀਂ ਮਹਿਸੂਸ ਕਰਦੇ ਹਾਂ, ਜਾਂ ਨੱਕ ਦੇ ਰਾਹੀਂ ਜੋ ਅਸੀਂ ਸਮੈਲ ਸੈਂਸ ਹੈ ਸਾਡੀ, ਇਹਨਾਂ ਪੰਜ ਗਿਆਨ ਇੰਦਰੀਆਂ ਤੋਂ ਇਲਾਵਾ ਗਿਆਨ ਦਾ ਹੋਰ ਕੋਈ ਵੀ ਸਾਧਨ ਨਹੀਂ ਹੈ। ਇਹ ਅਨੁਭਵਵਾਦੀ ਜਿਹੜੇ ਲੋਕ ਨੇ ਉਹਨਾਂ ਦਾ, ਫਿਲਾਸਫਰਾਂ ਦਾ ਜਾਂ ਵਿਦਵਾਨਾਂ ਦਾ ਵਿਚਾਰ ਹੈ। ਇੱਥੋਂ ਤੱਕ ਕਿ ਜੋ ਵੀ ਵਿਚਾਰ ਸਾਡੀ ਬੁੱਧੀ ਦੇ ਵਿੱਚ ਹਨ, ਜਿਨ੍ਹਾਂ ਨੂੰ ਬੁੱਧੀਵਾਦੀ ਜਨਮ ਜਾਤ ਕਹਿੰਦੇ ਹਨ, ਉਹ ਸਾਰੇ ਗਿਆਨ ਇੰਦਰੀਆਂ ਰਾਹੀਂ ਹੀ ਪੈਦਾ ਹੋਏ ਹਨ, ਜਿਸ ਕਾਰਨ ਅਨੁਭਵਵਾਦ ਨੂੰ ਸੰਵੇਦਨਾਵਾਦ ਵੀ ਕਹਿੰਦੇ ਹਨ। ਇਹਨਾਂ ਅਨੁਸਾਰ ਗਿਆਨ ਅੰਦਰੂਨੀ ਨਹੀਂ ਬਲਕਿ ਬਾਹਰੀ ਅਤੇ ਅਨੁਭਵ ਉੱਤਰ ਹੈ। ਕੋਈ ਵੀ ਵਿਚਾਰ ਜਨਮਜਾਤ ਨਹੀਂ ਹੁੰਦਾ, ਬਲਕਿ ਸਾਰੇ ਵਿਚਾਰ ਮਨੁੱਖ ਰਾਹੀਂ ਖੁਦ ਪ੍ਰਾਪਤ, ਯਾਨੀ ਕਿ ਮਨੁੱਖ ਜਿਹੜਾ ਵਾ ਖੁਦ ਪ੍ਰਾਪਤ ਕਰਦਾ ਵਾ। ਦੂਜੇ ਸ਼ਬਦਾਂ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਕਿ ਅਨੁਭਵਵਾਦ ਸਿੱਧੇ ਤੌਰ ਤੇ ਬੁੱਧੀਵਾਦ ਦਾ ਵਿਰੋਧੀ ਸਿਧਾਂਤ ਹੈ। ਇਸ ਦੀ ਸ਼ੁਰੂਆਤ ਜਾਨ ਲਾਕ ਨੇ ਆਪਣੇ ਵਿਚਾਰ ਤਬੂਲਾ ਰਾਸਾ ਅਤੇ ਸਰਲ ਸੰਯੁਕਤ, ਜਿਹੜੇ ਸਿੰਪਲ ਕੰਪਲੈਕਸ ਵਿਚਾਰਾਂ ਨਾਲ ਕੀਤੀ ਹੈ। ਬਾਅਦ ਵਿੱਚ ਇਹਨੂੰ ਜਾਰਜ ਬਰਕਲੇ, ਡੇਵਿਡ ਹਿਊਮ ਨੇ ਵੀ ਇਸ ਵਿਚਾਰਧਾਰਾ ਦੇ ਵਿੱਚ ਕਾਫੀ ਯੋਗਦਾਨ ਪਾਇਆ। ਹੁਣ ਇਹਦੀਆਂ ਅਗਰ ਆਪਾਂ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਅਨੁਭਵਵਾਦ ਇੱਕ ਗਿਆਨ ਮੀਮਾਂਸਕ ਤੱਤ ਹੈ ਜੋ ਕੇਵਲ ਗਿਆਨ ਇੰਦਰੀਆਂ ਨੂੰ ਹੀ ਗਿਆਨ ਦਾ ਇੱਕੋ ਇੱਕ ਸਾਧਨ ਮੰਨਦਾ ਹੈ ਅਤੇ ਅਨੁਭਵਵਾਦ ਨੂੰ ਹੀ ਜਾਂ ਅਨੁਭਵ ਨੂੰ ਹੀ, ਅਨੁਭਵਵਾਦੀ ਜਿਹੜੇ ਆ, ਉਹ ਅਨੁਭਵ ਨੂੰ ਹੀ ਗਿਆਨ ਦੀ ਸਚਾਈ ਦਾ ਪ੍ਰਮਾਣ ਬਣਾਉਂਦੇ ਹਨ। ਹੁਣ ਪ੍ਰੋਫੈਸਰ ਟਾਈਟਸ ਕੀ ਕਹਿੰਦਾ ਕਿ ਅਨੁਭਵਵਾਦ ਇੱਕ ਦ੍ਰਿਸ਼ਟੀਕੋਣ ਹੈ ਜਿਸ ਅਨੁਸਾਰ ਗਿਆਨ ਤਜਰਬੇ ਅਤੇ ਗਿਆਨ ਇੰਦਰੀਆਂ ਰਾਹੀਂ ਹੁੰਦਾ ਹੈ। ਇਹ ਬੁੱਧੀਵਾਦ ਦਾ ਵਿਰੋਧੀ ਹੈ। ਹੁਣ ਅਨੁਭਵਵਾਦ ਦੀਆਂ ਵਿਸ਼ੇਸ਼ਤਾਵਾਂ। ਅਨੁਭਵਵਾਦੀ ਗਿਆਨ ਦੇ ਇਸ ਸਿਧਾਂਤ ਲਈ ਕਈ ਦਲੀਲਾਂ ਅਤੇ ਤੱਥ ਦਿੰਦੇ ਹਨ, ਜਿਨ੍ਹਾਂ ਨਾਲ ਉਹ ਗਿਆਨ ਕੇਵਲ ਗਿਆਨ ਇੰਦਰੀਆਂ ਰਾਹੀਂ ਹੀ ਉਪਜਦਾ ਹੈ। ਉਹ ਸਿੱਧ ਕਰਨਾ ਚਾਹੁੰਦੇ ਆ ਕਿ ਅਜਿਹੀਆਂ ਕੁਝ ਵਿਸ਼ੇਸ਼ਤਾਵਾਂ ਕਿ ਜਿਨ੍ਹਾਂ ਦੇ ਰਾਹੀਂ ਉਹ ਆਪਣੇ ਗਿਆਨ ਨੂੰ ਸਿੱਧ ਕਰਦੇ ਆ। ਗਿਆਨ ਕੇਵਲ ਗਿਆਨ ਇੰਦਰੀਆਂ ਰਾਹੀਂ ਹੀ ਹੁੰਦਾ ਹੈ। ਹੁਣ ਅਨੁਭਵਵਾਦੀ ਪੂਰੀ ਦ੍ਰਿੜਤਾ ਨਾਲ ਕਹਿੰਦੇ ਹਨ ਕਿ ਗਿਆਨ ਸਾਡੀਆਂ ਪੰਜ ਗਿਆਨ ਇੰਦਰੀਆਂ ਜਾਂ ਸੰਵੇਦਨਾਵਾਂ ਰਾਹੀਂ ਉਪਜਦਾ ਹੈ ਤੇ ਉਹ ਪੰਜ ਗਿਆਨ ਇੰਦਰੀਆਂ ਹਨ ਸਾਡੀਆਂ ਅੱਖਾਂ, ਸਾਡਾ ਨੱਕ, ਕੰਨ, ਜੀਭ ਤੇ ਚਮੜੀ। ਇਹ ਗਿਆਨ ਇੰਦਰੀਆਂ ਬਾਹਰੀ ਵਸਤਾਂ ਨਾਲ ਸੰਪਰਕ ਕਰਦੀਆਂ ਹਨ ਅਤੇ ਸੰਬੰਧਿਤ ਵਸਤਾਂ ਦਾ ਗਿਆਨ ਸਾਡੇ ਮਨ ਵਿੱਚ ਪਹੁੰਚਾਉਂਦੀਆਂ ਹਨ। ਹਰ ਸੰਬੰਧਿਤ ਵਸਤੂ ਦੀ ਜਾਣਕਾਰੀ ਇਹਨਾਂ ਇੰਦਰੀਆਂ ਰਾਹੀਂ ਸੰਵੇਦਨਾ ਦੇ ਰੂਪ ਵਿੱਚ ਸਾਡੇ ਦਿਮਾਗ ਤੱਕ ਪੁੱਜਦੀ ਹੈ, ਤਦ ਹੀ ਸਾਨੂੰ ਗਿਆਨ ਹੁੰਦਾ ਹੈ। ਵਸਤਾਂ ਦੀ ਜਾਣਕਾਰੀ ਦੀ ਇੰਦਰੀਆਂ ਤੋਂ ਦਿਮਾਗ ਤੱਕ ਪਹੁੰਚਣ ਦੀ ਪ੍ਰਕਿਰਿਆ ਨੂੰ ਪ੍ਰਤੱਖੀਕਰਨ ਕਹਿੰਦੇ ਹਨ। ਮਨੁੱਖ ਦੇ ਮਨ ਜਾਂ ਬੁੱਧੀ ਵਿੱਚ ਪਿਆ ਹਰ ਵਿਚਾਰ ਪਹਿਲਾਂ ਇਹਨਾਂ ਗਿਆਨ ਇੰਦਰੀਆਂ ਰਾਹੀਂ ਹੀ ਉਪਜਿਆ ਹੈ ਜਾਂ ਅਜਿਹੇ ਦੋ ਜਾਂ ਦੋ ਤੋਂ ਵੱਧ ਵਿਚਾਰਾਂ ਤੋਂ ਮਿਲ ਕੇ ਬਣਿਆ ਹੈ। ਇਸ ਤਰ੍ਹਾਂ ਅਨੁਭਵਵਾਦੀ ਇਹ ਸਿੱਧ ਕਰਦੇ ਹਨ ਕਿ ਗਿਆਨ ਕੇਵਲ ਇਹਨਾਂ ਇੰਦਰੀਆਂ ਰਾਹੀਂ ਹੀ ਹੁੰਦਾ ਹੈ। ਹੁਣ ਨੰਬਰ 2 ਤੇ ਉਹ ਕੀ ਪ੍ਰਮਾਣ ਦਿੰਦੇ ਆ ਆਪਣੇ ਗਿਆਨ ਨੂੰ ਸਿੱਧ ਕਰਨ ਵਾਸਤੇ ਜਾਂ ਆਪਣੇ ਵਿਚਾਰ ਨੂੰ, ਜਿਹੜਾ ਅਨੁਭਵਵਾਦ ਨੂੰ ਸਿੱਧ ਕਰਨ ਵਾਸਤੇ, ਕਿ ਸੱਚਾਈ ਦਾ ਅੰਤਮ ਪ੍ਰਮਾਣ ਵੀ ਗਿਆਨ ਇੰਦਰੀਆਂ ਹੀ ਹਨ। ਉਹ ਕਹਿੰਦੇ ਕਿ ਜੋ ਗਿਆਨ ਸਾਨੂੰ ਪ੍ਰਾਪਤ ਹੁੰਦਾ, ਉਸ ਦੀ ਸੱਚਾਈ, ਕਿ ਉਹ ਸੱਚਾ ਹੈ ਜਾਂ ਝੂਠ ਹੈ, ਵੀ ਗਿਆਨ ਇੰਦਰੀਆਂ ਦੀ ਸਹਾਇਤਾ ਨਾਲ ਕੀਤੀ ਜਾਂਦੀ ਹੈ, ਕਿਉਂਕਿ ਦਲੀਲਾਂ ਨਾਲ ਅਸੀਂ ਕਿਸੇ ਨੂੰ ਸੰਪੂਰਨ ਤੇ ਸੰਤੁਸ਼ਟ ਨਹੀਂ ਕਰਦੇ। ਜੇਕਰ ਕਰ ਵੀ ਲੈਂਦੇ ਹਾਂ ਤਾਂ ਉਸ 'ਤੇ ਵੀ ਕਈ ਪ੍ਰਸ਼ਨ ਪੈਦਾ ਹੁੰਦੇ ਹਨ। ਪਰ ਆਪਣੀ ਦਲੀਲ ਦਾ ਅੰਤਮ ਪ੍ਰਮਾਣ ਸਾਨੂੰ ਆਪਣੀਆਂ ਗਿਆਨ ਇੰਦਰੀਆਂ ਹੀ ਮੰਨਣੀਆਂ ਪੈਂਦੀਆਂ ਹਨ, ਕਿਉਂਕਿ ਇਹਨਾਂ ਤੋਂ ਉੱਪਰ ਜਾਂ ਵੱਧ ਕੋਈ ਵੀ ਹੋਰ ਸਾਧਨ ਜਾਂ ਪ੍ਰਮਾਣ ਨਹੀਂ ਹੈ ਜੋ ਕਿਸੇ ਤੱਥ ਪ੍ਰਤੀ ਇਸ ਤੋਂ ਵੱਧ ਸੱਚਾਈ ਦਰਸਾ ਸਕੇ। ਇਸ ਲਈ ਇਹ ਇੱਕ ਆਮ ਵਿਚਾਰ ਹੈ ਕਿ ਪ੍ਰਤੱਖ ਨੂੰ ਪ੍ਰਮਾਣ ਕੀ, ਯਾਨੀ ਕਿ ਉਹ ਪ੍ਰਤੱਖ ਨੂੰ ਹੀ ਗਿਆਨ ਮੰਨਦੇ ਆ, ਪ੍ਰਮਾਣ ਮੰਨਦੇ ਆ ਕਿ ਪ੍ਰਤੱਖ ਜਿਹੜੀ ਚੀਜ਼ ਤੁਹਾਨੂੰ ਨਜ਼ਰ ਆਉਂਦੀ। ਹੁਣ ਗਿਆਨ ਬਾਹਰੀ ਹੁੰਦਾ ਹੈ, Knowledge is external. ਹੁਣ ਬੁੱਧੀਵਾਦੀਆਂ ਅਨੁਸਾਰ, ਜਿਹੜੇ ਬੁੱਧੀਵਾਦੀ ਹੈ, ਉਹਨਾਂ ਦੇ ਉਲਟ ਅਨੁਭਵਵਾਦੀ ਜਿਹੜੇ ਨੇ, ਉਹ ਗਿਆਨ ਨੂੰ ਬਾਹਰੀ ਦੱਸਦੇ, ਭਾਵ ਕਿ ਕੋਈ ਵਿਚਾਰ ਪਹਿਲਾਂ ਤੋਂ ਸਾਡੇ ਮਨ ਵਿੱਚ ਨਹੀਂ ਹੁੰਦਾ। ਜੋ ਵੀ ਵਿਚਾਰ ਜਾਂ ਗਿਆਨ ਸਾਨੂੰ ਹੁੰਦਾ ਹੈ, ਉਹ ਬਾਹਰੀ ਹੈ। ਸਾਰਾ ਗਿਆਨ ਵਸਤੂਗਤ ਰੂਪ ਵਿੱਚ ਬਾਹਰ ਪਿਆ ਹੈ। ਇਹ ਮਨੁੱਖ ਦੀ ਆਪਣੀ ਚੇਤਨਾ ਤੇ ਨਿਰਭਰ ਹੈ ਕਿ ਉਹ ਕਿਸ ਪ੍ਰਕਾਰ ਦਾ ਗਿਆਨ ਪ੍ਰਾਪਤ ਕਰਦਾ ਹੈ। ਇਸ ਕਾਰਨ ਸਭ ਵਿਅਕਤੀਆਂ ਦਾ ਗਿਆਨ ਇੱਕੋ ਜਿਹਾ ਨਹੀਂ ਹੁੰਦਾ। ਗਿਆਨ ਵਸਤਾਂ ਦੇ ਨਾਲ ਹੀ ਰਹਿੰਦਾ ਹੈ, ਕਿਉਂਕਿ ਅਸੀਂ ਜਦੋਂ ਵਸਤਾਂ ਦੇ ਫਿਰ ਸੰਪਰਕ ਵਿੱਚ ਆਉਂਦੇ ਹਾਂ, ਇਸ ਲਈ ਸਾਨੂੰ ਉਹ ਸੰਬੰਧਿਤ ਗਿਆਨ ਹੁੰਦਾ ਹੈ। ਕੋਈ ਵੀ ਵਿਚਾਰ ਜਨਮ ਜਾਤ ਨਹੀਂ ਹੁੰਦਾ, ਨੋ ਇਨੇਟ ਆਈਡੀਆ। ਅਨੁਭਵਵਾਦੀ ਬੁੱਧੀਵਾਦ ਦੀ ਕੜੀ ਆਲੋਚਨਾ ਕਰਦੇ ਹਨ ਕਿ ਵਿਚਾਰ ਜਨਮ ਜਾਤ ਹੁੰਦੇ ਹਨ। ਬੁੱਧੀਵਾਦੀ ਗਿਆਨ ਨੂੰ ਅੰਦਰੂਨੀ ਮੰਨਦੇ ਹਨ, ਇਸ ਕਾਰਨ ਉਹ ਸਾਰੇ ਵਿਚਾਰ ਜਨਮ ਜਾਤ ਕਹਿੰਦੇ ਹਨ। ਪਰ ਅਨੁਭਵਵਾਦੀ, ਖਾਸ ਕਰਕੇ ਲਾਕ, ਕਹਿੰਦਾ ਹੈ ਕਿ ਜੇਕਰ ਵਿਚਾਰ ਜਨਮ ਜਾਤ ਹੁੰਦੇ ਹਨ ਤਾਂ ਬੱਚਿਆਂ ਅਤੇ ਪਾਗਲਾਂ ਨੂੰ ਗਿਆਨ ਹੋਣਾ ਸੀ ਅਤੇ ਨਾਲ ਹੀ ਆਮ ਵਿਅਕਤੀਆਂ ਦਾ ਗਿਆਨ ਵੀ ਇੱਕੋ ਜਿਹਾ ਹੀ ਹੋਣਾ ਸੀ ਕਿ ਉਹ ਜਨਮ ਸਮੇਂ ਦੇ ਅਗਰ ਹੁੰਦੇ ਤੇ, ਪਰ ਅਜਿਹਾ ਨਹੀਂ ਹੈ। ਗਿਆਨ ਸਾਡੇ ਜੀਵਨ ਦੇ ਪ੍ਰਵਾਹ ਅਤੇ ਤਜਰਬੇ ਨਾਲ ਸੰਬੰਧਿਤ ਹੈ। ਜਿਉਂ-ਜਿਉਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਸਾਡਾ ਵਸਤਾਂ ਨਾਲ ਸੰਪਰਕ ਵੱਧਦਾ ਜਾਂਦਾ ਹੈ ਅਤੇ ਸਾਨੂੰ ਗਿਆਨ ਹੁੰਦਾ ਜਾਂਦਾ ਹੈ। ਜੇਕਰ ਇਹ ਸੰਪਰਕ ਨਾ ਹੋਵੇ ਤਾਂ ਸਾਨੂੰ ਗਿਆਨ ਨਹੀਂ ਹੋਵੇਗਾ। ਜਿਵੇਂ ਕਿ ਅੱਜ ਤੱਕ, ਯਾਨੀ ਕਿ ਸਾਨੂੰ ਮਨੁੱਖਤਾ ਨੂੰ ਕੇਵਲ ਸਾਡੇ ਬ੍ਰਹਿਮੰਡ ਤੋਂ ਇਲਾਵਾ ਕਿਸੇ ਹੋਰ ਸੂਰਜ ਜਾਂ ਬ੍ਰਹਿਮੰਡ ਨਾਲ ਸੰਪਰਕ ਨਹੀਂ ਹੋਇਆ, ਇਸ ਲਈ ਸਾਨੂੰ ਉਸ ਦਾ ਗਿਆਨ ਨਹੀਂ ਹੈ। ਯਾਨੀ ਕਿ ਇੱਕ ਆਦਮੀ ਨੇ ਜਨਮ ਲਿਆ, ਉਹ ਆਪਣੇ ਘਰ ਦੇ ਵਿੱਚ ਹੀ ਸਾਰੀ ਉਮਰ ਰਿਹਾ, ਤਾਂ ਉਹ ਫਿਰ ਪਹਾੜਾਂ ਦਾ ਗਿਆਨ ਕਿਵੇਂ ਲੈ ਸਕਦਾ ਜਾਂ ਸਮੁੰਦਰ ਦਾ ਗਿਆਨ ਉਹ ਕਿਵੇਂ ਹਾਸਲ ਕਰ ਸਕਦਾ?
ਕਿਉਂਕਿ ਅਗਰ ਤੁਸੀਂ ਨਦੀਆਂ, ਪਹਾੜਾਂ ਜਾਂ ਰੇਤ ਦੇ ਟਿੱਬਿਆਂ ਬਾਰੇ ਜਾਣਕਾਰੀ ਲੈਣੀ ਹੈ ਤੇ ਉੱਥੇ ਜਾ ਕੇ ਤੁਹਾਨੂੰ ਵੇਖਣਾ ਪਊਗਾ। ਜਿੰਨਾ ਚਿਰ ਤੁਸੀਂ ਉਹਨਾਂ ਦੇ ਸੰਪਰਕ ਵਿੱਚ ਨਹੀਂ ਆਉਂਦੇ, ਓਨਾ ਚਿਰ ਤੁਹਾਨੂੰ ਉਹਨਾਂ ਦਾ ਗਿਆਨ ਨਹੀਂ ਮਿਲ ਸਕਦਾ। ਹੁਣ ਤੁਸੀਂ ਘਰ ਦੇ ਕਮਰੇ ਦੇ ਅੰਦਰ ਸਾਰੀ ਉਮਰ ਬੰਦ ਰਹਿ ਕੇ ਉਹ ਗਿਆਨ ਕਿੱਦਾਂ ਲੈ ਲਓਗੇ? ਉਹ ਸੁਣ ਲਓਗੇ ਜ਼ਿਆਦਾ ਤੋਂ ਜ਼ਿਆਦਾ, ਜਾਂ ਕੋਈ ਕਿਤਾਬ ਤੋਂ ਹਾਸਲ ਕਰ ਲਓਗੇ। ਮੰਨ ਲਓ ਹੁਣ ਹਰਿਮੰਦਰ ਸਾਹਿਬ ਹੈ, ਜਿੰਨਾ ਚਿਰ ਅਸੀਂ ਹਰਿਮੰਦਰ ਸਾਹਿਬ ਜਾ ਕੇ ਖੁਦ ਨਹੀਂ ਦੇਖਿਆ, ਤਾਂ ਉਸ ਬਿਲਡਿੰਗ ਦਾ ਜਾਂ ਜਲਿਆਂ ਵਾਲੇ ਬਾਗ ਦਾ ਜਾਂ ਕੋਈ ਆਗਰਾ ਦਾ ਤਾਜ ਮਹਿਲ ਦਾ ਗਿਆਨ ਸਾਨੂੰ ਪੂਰਾ ਨਹੀਂ ਮਿਲ ਸਕਦਾ। ਉਹ ਅਸੀਂ ਜਾਵਾਂਗੇ, ਆਪਣੀਆਂ ਅੱਖਾਂ ਨਾਲ ਦੇਖਾਂਗੇ ਜਾਂ ਕੁਝ ਹੋਰ ਸੈਂਸ ਔਰਗਨ ਆਪਣੇ ਜਿੱਥੇ ਜਿੱਥੇ ਵੀ ਅਸੀਂ ਜਾ ਕੇ ਯੂਜ਼ ਕਰਦੇ ਹਾਂ, ਤਾਂ ਉਹ ਤਦ ਹੀ ਗਿਆਨ ਸਾਨੂੰ ਮਿਲ ਸਕਦਾ। ਤੇ ਜੇ ਉਹ ਜਨਮਜਾਤ ਹੀ ਹੁੰਦੇ ਤੁਹਾਡੇ, ਮਤਲਬ ਜਨਮ ਸਮੇਂ ਹੀ ਤੁਹਾਡੇ ਅੰਦਰ, ਹੁਣ ਜਨਮ ਸਮੇਂ ਕਿਹਨੂੰ ਬੰਦੇ ਨੂੰ ਪਤਾ ਹੁੰਦਾ ਕਿ ਆਗਰੇ ਦੇ ਵਿੱਚ ਤਾਜ ਮਹਿਲ ਵੀ ਹੈਗਾ ਜਾਂ ਹਰਿਮੰਦਰ ਸਾਹਿਬ ਹੈਗਾ ਜਾਂ ਕੋਈ ਹੋਰ ਦੁਨੀਆ ਦਾ ਅਜੂਬਾ ਹੈਗਾ? ਇਹ ਤਾਂ ਬਾਅਦ ਦੇ ਵਿੱਚ ਕੁਝ ਕਿਤਾਬਾਂ ਦੇ ਰਾਹੀਂ, ਕੁਝ ਸੁਣ ਕੇ ਜਾਂ ਕੁਝ ਅਸੀਂ ਉਹਦੇ ਬਾਰੇ ਫਿਰ ਪ੍ਰੋਪਰ ਜਾਣਕਾਰੀ ਜਿਹੜੀ ਹੈ ਉਹ ਅਸੀਂ ਜਾ ਕੇ ਦੇਖ ਕੇ, ਉਹਨੂੰ ਅੰਡਰਸਟੈਂਡ ਕਰਕੇ ਹੀ ਅੱਜ ਲੈ ਸਕਦੇ ਹਾਂ। ਇਹ ਅਨੁਭਵਵਾਦੀ ਇਸ ਚੀਜ਼ ਨੂੰ ਮੰਨਦੇ ਆ ਕਿ ਜਿੰਨਾ ਚਿਰ ਤੁਸੀਂ ਕਿਸੇ ਵਸਤੂ ਨੂੰ ਦੇਖਦੇ ਹੀ ਨਹੀਂ, ਓਨਾ ਚਿਰ ਤੁਹਾਨੂੰ ਉਹਦਾ ਗਿਆਨ ਨਹੀਂ ਹੋ ਸਕਦਾ। ਜਿੰਨਾ ਚੀਜ਼ਾਂ ਨੂੰ ਤੁਸੀਂ ਦੇਖਦੇ ਹੋ, ਤੁਹਾਡੇ ਅਨੁਭਵ ਦੇ ਵਿੱਚ ਉਹ ਆਉਂਦੀਆਂ ਨੇ, ਤਾਂ ਉਹੀ ਤੁਹਾਡੇ ਗਿਆਨ ਦਾ ਸਾਧਨ ਹੈ। ਕੱਲ੍ਹ ਨੂੰ ਇਹਦੇ ਬਾਰੇ ਆਪਾਂ ਫੇਰ ਹੋਰ ਗੱਲ ਕਰਾਂਗੇ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।